ਅਕਾਲ ਜੀ ਸਾਰਿਆਂ ਨੂੰ। ਆਪਣੇ ਅੱਜ ਕਾਟਨ ਦੇ ਪ੍ਰਿੰਟ ਦਿਖਾ ਰਹੇ ਹਾਂ ਤੁਹਾਨੂੰ, ਸੇਲ 'ਚ ਕੱਢ ਰਹੇ ਹਾਂ। ਬਹੁਤ ਸੋਹਣੇ ਸੋਹਣੇ ਇਹ ਸੂਟ ਆਪਣੇ ਸਟਿਚ ਕੀਤੇ ਹੋਏ ਨੇ, ਇਹਨਾਂ ਦੀ ਸਟਿਚਿੰਗ ਕੀਤੀ ਹੋਈ ਆ, ਨਾਲ ਬਾਟਮ ਤੇ ਵਰਕ ਹੈ। ਇਹ ਰੱਖੜੀ ਸੇਲ ਹੈ, ਇਹ ਆਪਾਂ ਨੇ ਸਟਿਚ ਕਰਕੇ ਦਿੱਤੇ ਨੇ। ਤੁਸੀਂ ਇਹਨਾਂ ਨਾਲ ਦੇ ਆਪਣੇ ਕੋਲੇ ਸੇਮ ਸੂਟ ਰੈਡੀ ਕੀਤੇ ਹੋਏ ਆ। ਕਿਸੇ ਨੂੰ ਵੀ ਪਸੰਦ ਹੋਇਆ ਤਾਂ ਦੇ ਪ੍ਰਿੰਟ ਤਾਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। 800 ਦਾ ਸੂਟ ਹੈ, ਸਲਵਾਰ ਤੇ ਵਿਦ ਵਰਕ। ਦੁਪੱਟਾ ਤੁਸੀਂ ਲਗਵਾਉਣਾ ਹੋਇਆ ਤਾਂ ਤੁਹਾਡੀ ਆਪਣੀ ਚੋਇਸ ਦਾ ਦੁਪੱਟਾ ਲਗਵਾ ਸਕਦੇ ਹੋ। ਇਹਦੇ ਨਾਲ ਸਲਵਾਰ ਰੈਡੀ ਹੋਈ ਆ, ਬਹੁਤ ਸੋਹਣਾ ਵਰਕ ਹੋਇਆ, ਆਰੀ ਦਾ ਕੰਮ ਹੋਇਆ ਸਿੰਗਲ ਟਾਂਕੇ ਦਾ। ਇਹਦੇ ਨਾਲ ਆਪਾਂ ਨੇ ਦੁਪੱਟਾ ਰੈਡੀ ਕੀਤਾ, ਟਾਈ ਡਾਈ ਦਾ ਦੁਪੱਟਾ, ਸੁਪਰ ਨੈਟ ਦਾ, ਫੋਰ ਸਾਈਡ ਲੇਸ ਲੱਗੀ ਹੈ ਬਹੁਤ ਸੋਹਣੀ। ਇਦਾਂ ਤੁਸੀਂ ਸੂਟ ਸਾਡੇ ਤੋਂ ਸਟਿਚ ਕਰਵਾ ਕੇ ਵੀ ਲੈ ਸਕਦੇ ਹੋ। ਅਨਸਟਿਚ ਲੈਣੇ ਆ ਤਾਂ ਅਨਸਟਿਚ ਵੀ ਮਿਲ ਜਾਣਗੇ। ਸਾਨੂੰ WhatsApp ਉੱਪਰ ਨੰਬਰ ਦਿੱਤਾ ਹੋਇਆ, WhatsApp message ਕਰਕੇ ਪ੍ਰਾਈਸ ਪੁੱਛ ਸਕਦੇ ਹੋ ਤੇ ਆਰਡਰ ਪਲੇਸ ਕਰ ਸਕਦੇ ਹੋ। ਇਹਦੇ ਨਾਲ ਦੇ ਸੂਟ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਵਰਕ ਕੀਤੇ। ਇਹ ਬਹੁਤ ਸੋਹਣੀ ਕਾਟਨ ਦੀ ਸ਼ਰਟ ਆ ਲਵਲੀਨ ਦੀ। ਇਹਦੇ ਨਾਲ ਇਹ ਬਾਟਮ ਤੇ ਵਰਕ ਹੈ ਇਹਦੀ ਤੇ ਆਰੀ ਵਰਕ ਹੋਇਆ, ਬਹੁਤ ਸੋਹਣਾ ਕੰਮ ਹੈ ਆਰੀ ਦਾ। ਸਟ੍ਰੇਟ ਸਲਵਾਰ ਬਣੂਗੀ। ਇਹਦੇ ਨਾਲ ਦੁਪੱਟਾ ਤੁਸੀਂ ਲਗਵਾਉਣਾ ਹੋਇਆ ਤਾਂ ਸਾਡੇ ਤੋਂ ਦੁਪੱਟਾ ਵੀ ਲਗਵਾ ਸਕਦੇ ਹੋ, ਸਟਿਚ ਵੀ ਕਰਵਾ ਸਕਦੇ ਹੋ। ਪਹਿਲਾਂ ਤੁਹਾਨੂੰ ਸਟਿਚ ਕੀਤੇ ਸੂਟ ਅਸੀਂ ਦਿਖਾਏ ਨੇ, ਬਹੁਤ ਸੋਹਣੀ ਸਟਿਚਿੰਗ ਕਰਦੇ ਆ। ਇਹ ਆਪਣਾ ਪਿੰਕ ਨਾਲ ਯੈਲੋ ਕੰਟਰਾਸਟ, ਕੈਂਬਰਿਕ ਕਾਟਨ ਹੈ, ਪਿਓਰ ਕਾਟਨ ਦੇ ਬਿਨਾਂ ਲਾਈਨਿੰਗ ਵਾਲੇ ਸੂਟ ਬਣਨ ਵਾਲੇ ਸੂਟ ਨੇ। ਦੋ ਸੂਟ 1400 ਦੇ, ਇੱਕ ਸੂਟ 800 ਦਾ। ਬਹੁਤ ਸੋਹਣੇ ਸੋਹਣੇ ਕਲਰ ਨੇ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣਾ ਸਟੱਫ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ। ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਇਹਦਾ ਵੀ ਬਹੁਤ ਸੋਹਣਾ ਸ਼ਰਟ ਹੈ, ਬਹੁਤ ਸੋਹਣਾ ਸੂਟ ਬਣੂਗਾ। ਇਹਦੇ ਨਾਲ ਡਬਲ ਸ਼ੇਡ ਟਾਈ ਡਾਈ ਦਾ ਦੁਪੱਟਾ ਕਰਵਾ ਕੇ ਬਹੁਤ ਜ਼ਿਆਦਾ ਸੋਹਣਾ ਸੂਟ ਬਣ ਜੂਗਾ। ਇਹਨੂੰ ਸਟਿਚ ਵੀ ਕਰਵਾ ਸਕਦੇ ਹੋ ਤੁਸੀਂ। ਇਹ ਰੈੱਡ ਹੋ ਗਿਆ, ਇਹਦੇ ਨਾਲ ਆਪਾਂ ਨੇ ਸ਼ਰਟ ਲਗਾਈ ਆ ਕਾਟਨ ਦੀ, ਕੈਮਰਿਕ ਕਾਟਨ ਦੀ। ਬਹੁਤ ਸੋਹਣਾ ਸੂਟ ਹੈ। ਸਾਰੇ ਪ੍ਰਿੰਟ ਬਹੁਤ ਸੋਹਣੇ ਸੋਹਣੇ ਨੇ। ਇਹ ਰਿਓਨ ਕਾਟਨ ਹੈ, ਇਹਦਾ ਸਟੱਫ ਦੇਖੋ ਤੁਸੀਂ, ਕਲਰ ਬਹੁਤ ਜ਼ਿਆਦਾ ਸੋਹਣਾ। ਇਹਦੇ ਨਾਲ ਆਪਾਂ ਨੇ ਲਾਈਟ ਫਰੋਜੀ ਕਲਰ ਦੀ ਸਲਵਾਰ ਲਗਾਈ ਆ, ਵਰਕ ਕੀਤਾ ਹੋਇਆ, ਬਹੁਤ ਸੋਹਣਾ ਵਰਕ ਹੈ।
ਸਾਰੇ ਤੇ ਅਲੱਗ-ਅਲੱਗ ਵਰਕ ਹੋਏ ਨੇ, ਅਲੱਗ-ਅਲੱਗ ਡਿਜ਼ਾਈਨ ਨੇ, ਬਹੁਤ ਸੋਹਣੇ ਕਲਰ ਨੇ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਦੁਪੱਟੇ ਤੁਸੀਂ ਲਗਵਾ ਸਕਦੇ ਹੋ, ਜਿਹਨੂੰ ਦੁਪੱਟੇ ਨਾਲ ਚਾਹੀਦਾ ਤਾਂ ਅਸੀਂ ਦੁਪੱਟਾ ਟਾਈ ਡਾਈ ਕਰਾ ਕੇ ਲੇਸ ਲਗਾ ਕੇ ਦੇਵਾਂਗੇ। 1100 ਦਾ ਸੂਟ ਹੋਊਗਾ ਦੁਪੱਟੇ ਨਾਲ, ਟਾਈ ਡਾਈ ਦੁਪੱਟਾ ਹੋਊ, ਸੁਪਰ ਨੈਟ ਦਾ ਦੁਪੱਟਾ। ਵਿਦਆਊਟ ਦੁਪੱਟਾ 800 ਦਾ। ਜੇ ਕਿਸੇ ਨੇ ਦੋ ਸੂਟ ਆਰਡਰ ਕਰਨੇ ਆ ਤਾਂ 1400 ਦੇ। ਸਾਰੇ ਪ੍ਰਿੰਟ, ਸਾਰੇ ਸੂਟ ਬਹੁਤ ਸੋਹਣੇ ਨੇ। ਇਹਦਾ ਪ੍ਰਿੰਟ, ਕਲਰ, ਬਹੁਤ ਸੋਹਣਾ ਸੂਟ ਹੈ। ਇਹਦੇ ਨਾਲ ਆਪਾਂ ਨੇ ਇਹ ਆਰੀ ਦਾ ਕੰਮ ਕੀਤਾ ਇਹਦੇ ਤੇ। ਇਹ ਯੈਲੋ ਕਲਰ ਦਾ ਆ ਗਿਆ, off white light yellow colour ਦੀ ਸਲਵਾਰ ਹੈ ਇਹਦੇ ਨਾਲ। ਬਹੁਤ ਸੋਹਣਾ ਸੂਟ ਰੈਡੀ ਹੋਇਆ। Thank you ਜੀ।